ਨਮਸਕਾਰ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਮਾਨਸਾ ਜ਼ਿਲ੍ਹੇ ਦੇ ਕਸਬਾ ਬੋਹੇ ਦੇ ਬੱਕਰੀਆਂ ਚਾਰਨ ਵਾਲੇ ਨੌਜਵਾਨ ਵੱਲੋਂ U G C NET ਪ੍ਰੀਖਿਆ ਪਾਸ ਕੀਤੀ ਗਈ ਹੈ। ਇੱਕ ਪਾਸੇ ਜਿੱਥੇ ਇੱਕੋ ਪਰਿਵਾਰ ਦੀਆਂ ਤਿੰਨ ਧੀਆਂ ਵੱਲੋਂ U G C NET ਪ੍ਰੀਖਿਆ ਪਾਸ ਕੀਤੀ ਗਈ ਹੈ, ਉੱਥੇ ਹੀ ਦੂਜੇ ਪਾਸੇ ਇੱਕ ਬੱਕਰੀਆਂ ਚਾਰਨ ਵਾਲੇ ਨੌਜਵਾਨ ਵੱਲੋਂ ਕੀਤੀ ਆਪਣੀ ਮਿਹਨਤ ਸਦਕਾ ਇਹ ਪ੍ਰੀਖਿਆ ਪਾਸ ਕੀਤੀ ਗਈ ਹੈ ਅਤੇ ਇਸ ਦੇ ਨਾਲ ਹੀ ਕਸਬੇ ਵਿੱਚ ਖੁਸ਼ੀ ਦੀ ਲਹਿਰ ਫੈਲ ਗਈ ਹੈ। ਇਸ ਦੌਰਾਨ ਸਾਡੇ ਪੱਤਰਕਾਰ ਹਰਕ੍ਰਿਸ਼ਨ ਸ਼ਰਮਾ ਨੇ ਕੋਮਲ ਨਾਲ ਗੱਲਬਾਤ ਕੀਤੀ। ਤੁਸੀਂ ਵੀ ਦੇਖੋ ਇਹ ਸਪੈਸ਼ਲ ਰਿਪੋਰਟ।
ਸ਼ਰਮਾ, Punjabi Jagran, ਮਾਨਸਾ ਤੋਂ। ਅੱਜ ਮਾਨਸਾ ਜ਼ਿਲ੍ਹੇ ਦੇ ਕਸਬਾ ਵਿੱਚ ਅਸੀਂ ਪਹੁੰਚੇ ਹਾਂ। ਮਾਨਸਾ ਜ਼ਿਲ੍ਹਾ ਜਿਸ ਨੂੰ ਕਿ ਪਛੜਿਆ ਜ਼ਿਲ੍ਹਾ ਕਿਹਾ ਜਾਂਦਾ ਹੈ, ਪਰ ਹੁਣ ਬੱਚਿਆਂ ਵੱਲੋਂ ਆਪਣੀ ਪ੍ਰਤਿਭਾ ਦਾ ਲੋਹਾ ਲਗਾਤਾਰ ਮਨਵਾਇਆ ਜਾ ਰਿਹਾ ਹੈ। ਪਹਿਲਾਂ ਜਿੱਥੇ ਬੁਢਲਾਡਾ ਦੀਆਂ ਤਿੰਨ ਸਕੀਆਂ ਭੈਣਾਂ ਨੇ U G C NET clear ਕੀਤਾ ਹੈ, ਉੱਥੇ ਹੀ ਹੁਣ ਬੋਹਾ ਦਾ ਕੋਮਲ ਵੀ U G C NET clear ਕਰ ਚੁੱਕਿਆ ਹੈ। ਭਾਵੇਂ ਕਿ ਉਸ ਨੂੰ ਪੜ੍ਹਾਈ ਕਰਨ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਪਰ ਉਸ ਦੀ ਮਿਹਨਤ ਸਦਕਾ ਉਹ ਇਹ ਉਪਲਬਧੀ ਹਾਸਲ ਕਰ ਗਿਆ ਹੈ। ਉਸ ਦੁਆਰਾ ਇੱਕ ਪਾਸੇ ਜਿੱਥੇ ਬੱਕਰੀਆਂ ਪਾਲਣ ਦਾ ਕੰਮ ਕੀਤਾ ਜਾ ਰਿਹਾ ਹੈ, ਉੱਥੇ ਨਾਲ ਨਾਲ ਪੜ੍ਹਾਈ ਕਰਕੇ ਇਹ ਉਪਲਬਧੀ ਹਾਸਲ ਕੀਤੀ ਹੈ। ਆਓ ਗੱਲ ਕਰਦੇ ਹਾਂ।
ਮੇਰਾ ਨਾਮ ਕੋਮਲਦੀਪ ਸਿੰਘ ਹੈ ਜੀ ਅਤੇ ਮੈਂ ਬੋਹਾ ਦਾ ਰਹਿਣ ਵਾਲਾ ਗਾ। ਮੈਂ ਆਪਣੀ U G C NET ਦੀ ਤਿਆਰੀ ਹੈ ਜਿਹੜੀ ਜਨਵਰੀ ਦੋ ਹਜ਼ਾਰ ਪੱਚੀ ਦੇ ਅੱਧ ਤੋਂ ਸਟਾਰਟ ਕੀਤੀ ਸੀਗੀ। ਉਸ ਟਾਈਮ 'ਤੇ ਮਤਲਬ ਹਾਲੇ ਮਤਲਬ ਕਨਫਰਮ ਹੈਗਾ ਵੀ ਇਹ U G C NET ਹੈ ਜਿਹੜਾ ਸਾਲ ਦੇ ਵਿੱਚ ਦੋ ਵਾਰ ਜੂਨ ਅਤੇ ਦਸੰਬਰ ਦੇ ਵਿੱਚ ਹੋਣਾ ਹੁੰਦਾ। ਮੈਂ ਆਪਣਾ ਪਹਿਲਾਂ ਹੀ ਸੋਚ ਰਿਹਾ ਸੀ ਵੀ ਮੈਂ ਜੂਨ ਵਾਲਾ ਜਿਹੜਾ ਉਹ ਦੇਣਾ ਗਾ ਅਤੇ ਕੁਆਲੀਫਾਈ ਕਰਨਾ। ਇਸ ਕਰਕੇ ਮੈਂ ਆਪਣਾ ਜ ਜਨਵਰੀ ਦੇ ਅੱਧ ਦੇ ਵਿੱਚ ਤਿਆਰੀ ਕਰਨ ਲੱਗ ਗਿਆ ਸੀਗਾ U G C NET ਦੀ। ਅਤੇ ਮੇਰੇ ਪਰਿਵਾਰ ਦੇ ਵਿੱਚ ਮੰਮੀ ਡੈਡੀ ਨੇਗੇ, ਦਾਦੀ ਨੇ ਅਤੇ ਮੇਰਾ ਛੋਟਾ ਭਰਾ ਗਾ ਅਤੇ ਸਾਰੇ ਪਰਿਵਾਰ ਨੇ ਮੈਨੂੰ ਬਹੁਤ ਸਪੋਰਟ ਕੀਤਾ। ਅਤੇ ਉਹਦੇ ਨਾਲ ਨਾਲ ਮੈਂ ਆਪਣਾ ਘਰੇਲੂ ਕੰਮ ਸੀ ਜਿਹੜਾ, ਬੱਕਰੀਆਂ ਰੱਖੀਆਂ ਹੋਈਆਂ ਨੇ ਘਰੇ, ਉਹਨਾਂ ਨੂੰ ਪਾਲਣ ਦਾ ਕੰਮ ਕਰਦਾ ਸੀ। ਅਤੇ ਡੈਡੀ ਨੇ ਮੇਰੇ ਭੱਠੇ 'ਤੇ ਮਜ਼ਦੂਰੀ ਕਰਦੇ ਨੇ, ਮੰਮੀ ਘਰੇ ਸਿਲਾਈ ਦਾ ਕੰਮ ਕਰਦੇ ਨੇਗੇ। ਇਹਨਾਂ ਸਾਰੇ ਕੰਮਾਂ ਦੇ ਵਿੱਚੋਂ ਲੰਘ ਕੇ, ਸਾਰੀਆਂ ਮੁਸ਼ਕਲਾਂ ਨੂੰ ਸਾਈਡ 'ਤੇ ਕਰਕੇ, ਆਪਣਾ ਘਰੇਲੂ ਕੰਮ ਕਰਦੇ ਹੋਏ ਜਿਹੜਾ ਮੈਂ ਆਪਣੀ U G C NET ਦੀ ਤਿਆਰੀ ਕੀਤੀ ਅਤੇ ਪੇਪਰ ਵੀ ਕੁਆਲੀਫਾਈ ਕੀਤਾ।
ਕੋਮਲ, ਤੁਸੀਂ ਇਹ ਤੋਂ ਪਹਿਲਾਂ ਕੀ ਕੁਛ ਕੀਤਾ ਹੋਇਆ ਤੇ ਤੁਹਾਨੂੰ ਕਿਸ ਤਰ੍ਹਾਂ ਹੋਇਆ ਕਿ ਮੈਨੂੰ U G C NET ਦੀ ਤਿਆਰੀ ਕਰਨੀ ਚਾਹੀਦੀ?
ਜਿਹੜੀ ਮੈਂ ਆਪਣੀ ਬਾਰ੍ਹਵੀਂ ਤੱਕ ਦੀ ਪੜ੍ਹਾਈ ਆ ਬੋਹਾ ਸਕੂਲ ਤੋਂ ਹੀ ਕੀਤੀ ਹੈਗੀ ਅਤੇ ਪਲੱਸ ਟੂ ਤੱਕ ਦਾ ਸਾਡੇ ਸਕੂਲ ਹੈਗਾ ਗਾ। ਉਸ ਤੋਂ ਬਾਅਦ ਜਿਹੜੀ ਮੈਂ ਆਪਣੀ ਗ੍ਰੈਜੂਏਸ਼ਨ ਹੈਗੀ, ਇੰਟੀਗ੍ਰੇਟਡ ਕੋਰਸ ਕੀਤਾ ਮੈਂ ਚਾਰ ਸਾਲਾਂ ਦਾ, B A B Ed, Guru Tegh Guru Tegh Bahadur college of education Dalelwala ਤੋਂ। ਅਤੇ ਉਸ ਤੋਂ ਬਾਅਦ ਮੈਂ ਜਿਹੜੀ ਆਪਣੀ ਐਮ ਏ ਆ ਇੰਗਲਿਸ਼, ਉਹ ਬੋੜਾਵਾਲ ਕਰ ਰਿਹਾ ਗਾ। ਅਤੇ ਐਮ ਏ ਕਰਦੇ ਕਰਦੇ ਆ ਜਿਹੜਾ ਮੈਂ ਆਪਣਾ U G C NET ਦਾ ਪੇਪਰ ਹੈਗਾ ਉਹ ਦਿੱਤਾ ਗਾ ਅਤੇ ਕੁਆਲੀਫਾਈ ਕੀਤਾ। ਇਸ ਤੋਂ ਪਹਿਲਾਂ ਜਿਹੜਾ ਮੈਂ ਆਪਣਾ ਟੀਚਿੰਗ ਲਾਈਨ ਦੇ ਵਿੱਚ ਜਾਣ ਦੇ ਲਈ ਪੀ ਐਸ ਟੈਟ ਦੋ ਹਜ਼ਾਰ ਚੌਵੀ ਉਹ ਵੀ ਕੁਆਲੀਫਾਈ ਕੀਤਾ।
ਤੁਹਾਨੂੰ ਕਿੰਨੀਆਂ ਕੁ ਮੁਸ਼ਕਲਾਂ ਆਈਆਂ ਤੇ ਕਿੰਨਾ ਕੁ ਖਰਚਾ ਵਗੈਰਾ ਦਾ ਅਹ, ਤਿਆਰ ਕਰਨ 'ਚ ਤੁਹਾਨੂੰ ਕਿੰਨਾ ਕੁ?
ਖਰਚਾ ਵਗੈਰਾ ਹੋ ਜਾਂਦਾ ਗਾ ਜੇ ਆਪਾਂ ਇਹਦੇ ਵਾਸਤੇ, ਇਹਦੀ ਤਿਆਰੀ ਵਾਸਤੇ ਕੋਈ ਸਪੈਸ਼ਲ ਬੈਚ ਪਰਚੇਜ ਕਰਦੇ ਹਾਂ, ਪਰ ਉਹ ਬਹੁਤ ਕੋਸਟਲੀ ਬੈਚ ਨੇਗੇ, ਆਪਾਂ ਨਹੀਂ ਅਫੋਰਡ ਕਰ ਸਕਦੇ ਹੈਗੇ ਚਲੋ ਉਹਨਾਂ ਨੂੰ। ਤਾਂ ਕਰਕੇ ਜਿਹੜੀ ਮੈਂ ਆਪਦੀ ਸੈਲਫ ਸਟੱਡੀ ਕੀਤੀ, ਜਿੰਨੇ ਵੀ ਕੋਈ ਮੈਨੂੰ ਗੂਗਲ ਤੋਂ ਜਾਂ YouTube ਤੋਂ ਕੰਟੈਂਟ ਮਿਲਦਾ, ਉਹਨਾਂ ਦੇ ਸਹਾਰੇ ਜਿਹੜੇ ਮੈਂ ਆਪਦੀ ਤਿਆਰੀ ਕੀਤੀ ਹੈਗੀ ਪੇਪਰ ਦੀ। ਅਤੇ ਇਸ ਤੋਂ ਪਹਿਲਾਂ ਜਿਹੜੀ ਸਭ ਤੋਂ ਵੱਡੀ ਮੁਸ਼ਕਲ ਆਈ ਮੈਨੂੰ ਪੇਪਰ ਪਾਸ ਕਰਨ ਦੇ ਵਿੱਚ ਵੀ ਆਪਣੇ ਮਾਨਸਾ ਅਤੇ ਬਠਿੰਡੇ ਦੇ ਨੇੜੇ ਤੇੜੇ ਕਿਤੇ U G C NET ਦਾ ਜਿਹੜਾ ਮਟੀਰੀਅਲ ਆ ਜਾਂ ਬੁੱਕਸ ਨੇ ਇਹਦੀਆਂ, ਉਹ ਨਹੀਂ ਪ੍ਰੋਵਾਈਡ ਹੁੰਦੀਆਂ ਹੈਗੀਆਂ। ਕਿਸੇ ਬੁੱਕ ਡਿਪੂ ਤੋਂ ਵੀ ਨਹੀਂ ਇਹ ਬੁੱਕਾਂ ਕਿਤਾਬਾਂ ਮਿਲਦੀਆਂ ਹੈਗੀਆਂ ਗੀਆਂ। ਅਤੇ ਹੋ ਸਕਦਾ ਵੀ ਮੇਰਾ ਹੁਣ ਪੀ ਜਿਹੜਾ U G C NET ਆ, ਉਹ ਅਸਿਸਟੈਂਟ ਪ੍ਰੋਫੈਸਰ ਅਤੇ ਪੀ ਐਚ ਡੀ ਐਡਮਿਸ਼ਨ ਦੇ ਲਈ ਕੁਆਲੀਫਾਈ ਹੋਇਆ, ਪਰ ਜੇ ਮੈਨੂੰ ਮਟੀਰੀਅਲ ਮਿਲ ਜਾਂਦਾ ਮਾਨਸਾ ਦੇ ਵਿੱਚੋਂ ਜਾਂ ਕਿਤੇ ਮਾਨਸਾ ਦੇ ਨੇੜੇ ਤੇੜੇ ਤੋਂ, ਤਾਂ ਹੋ ਸਕਦਾ ਜਿਹੜਾ ਮੈਂ ਆਪਦੀ ਜੇ ਆਰ ਐਫ ਵੀ ਕੁਆਲੀਫਾਈ ਕਰ ਲੈਂਦਾ। ਪਰ ਕੋਈ ਨਹੀਂ, ਮੈਂ ਦਸੰਬਰ ਵਾਲੀ ਅਟੈਂਪਟ ਦੇ ਵਿੱਚ ਆਪਣੀ ਜੇ ਆਰ ਐਫ ਵੀ ਕੁਆਲੀਫਾਈ ਕਰੂੰਗਾ।
ਨੌਜਵਾਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਅੱਜ ਕੱਲ੍ਹ ਜ਼ਿਆਦਾਤਰ ਨੌਜਵਾਨ ਆ ਜਿਹੜੇ ਨਸ਼ੇ ਦੀ ਦਲਦਲ ਵਿੱਚ ਧੱਸਦੇ ਜਾ ਰਹੇ ਆ, ਤੁਸੀਂ ਖੁਦ ਸਟੱਡੀ ਕਰਕੇ ਇੱਥੋਂ ਤੱਕ ਪਹੁੰਚੇ ਹੋ?
ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਵੀ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਉਹ ਨਸ਼ਿਆਂ ਤੋਂ ਜਿਹੜਾ ਦੂਰ ਕਰਨਾ ਚਾਹੀਦਾ ਆਪਦੇ ਆਪ ਨੂੰ। ਪੜ੍ਹਾਈ ਹੈਗੀ ਜਿਹੜੀ, ਪੜ੍ਹਾਈ ਕਰਨੀ ਚਾਹੀਦੀ ਹੈਗੀ ਆਪਾਂ ਨੂੰ ਅਤੇ ਮਿਹਨਤ ਕਰਨੀ ਚਾਹੀਦੀ ਹੈਗੀ, ਕਿਸਮਤ ਦੇ ਸਹਾਰੇ ਨਹੀਂ ਰਹਿਣਾ ਚਾਹੀਦਾ। ਆਪਾਂ ਨੜਿਨਵੇਂ ਪਰਸੈਂਟ ਮਿਹਨਤ ਕਰਾਂਗੇ ਤਾਂ ਆਪਣੀ ਇੱਕ ਪਰਸੈਂਟ ਕਿਸਮਤ ਕੰਮ ਆਊਗੀ। ਇਹ ਨਹੀਂ ਹੈਗਾ ਵੀ ਆਪਾਂ ਜਿਹੜੀ ਆਪਣੀ ਨੜਿਨਵੇਂ ਪਰਸੈਂਟ ਕਿਸਮਤ 'ਤੇ ਹੋ ਜਾਈਏ ਅਤੇ ਇੱਕ ਪਰਸੈਂਟ ਆਪਣੀ ਮਿਹਨਤ ਹੋਵੇ, ਫਿਰ ਆਪਣੇ ਹੱਥ ਕੁਛ ਨਹੀਂ ਲੱਗਣ ਵਾਲਾ। ਆਪਾਂ ਨੂੰ ਮਿਹਨਤ ਕਰਨੀ ਪਊਗੀ, ਮਿਹਨਤ ਦੇ ਨਾਲ ਹੀ ਆਪਣੇ ਮੁਕਾਮ ਮਿਲਣਗੇ ਆਪਾਂ ਨੂੰ।
ਤੁਸੀਂ ਹੁਣ ਭਵਿੱਖ 'ਚ ਕੀ ਸੋਚ ਰਹੇ ਹੋ, ਕੀ ਕਰੋਗੇ, ਕਿੱਥੋਂ ਤੱਕ?
ਭਵਿੱਖ ਦੇ ਵਿੱਚ ਮੇਰਾ ਸ਼ੁਰੂ ਤੋਂ ਹੀ ਸੁਪਨਾ ਗਾ ਵੀ ਮੈਂ ਟੀਚਿੰਗ ਲਾਈਨ ਦੇ ਵਿੱਚ ਹੀ ਜਾਣਾ ਗਾ ਅਤੇ ਆਪਣਾ ਇੰਗਲਿਸ਼ ਦਾ ਟੀਚਰ ਬਣਨ ਦਾ ਮੇਰਾ ਸੁਪਨਾ।
ਪੁੱਤਰ ਤੇ ਮਾਣ ਕਰਦੇ ਹੋਏ ਕੋਮਲ ਦੀ ਮਾਤਾ ਜੀ ਨੇ ਕਿਹਾ ਕਿ
ਇਹਦੇ ਬਾਰੇ ਸਾਨੂੰ ਬਹੁਤ ਖੁਸ਼ੀ ਹੈ ਜੀ, ਸਾਡੇ ਬੇਟੇ ਨੇ ਐਡਾ ਵੱਡਾ ਟੈਟ ਪਾਸ ਕੀਤਾ ਗਾ ਗਾ ਅਤੇ ਆਪਦੀ ਪੜ੍ਹਾਈ ਦੇ ਸਿਰ 'ਤੇ ਸਾਰਾ ਕੁਛ ਕੀਤਾ ਇਹਨੇ ਵੀ, ਬਹੁਤ ਮਿਹਨਤ ਕਰਦਾ ਰਿਹਾ ਗਾ। ਅਤੇ ਅਸੀਂ ਅੱਗੇ ਹੋਰ ਵੀ ਬੱਚਿਆਂ ਨੂੰ ਕਹਿੰਦੇ ਹਾਂ ਵੀ ਤੁਸੀਂ ਵੀ ਵਧੀਆ ਪੜ੍ਹਿਆ ਕਰੋ, ਕੋਮਲ ਦੀ ਰੀਸ ਕਰਿਆ ਕਰੋ, ਜਿਵੇਂ ਕੋਮਲ ਪੜ੍ਹਦਾ ਗਾ। ਅਤੇ ਕੋਮਲਦੀਪ ਆਪਦੀ ਬਹੁਤ ਮਿਹਨਤ ਨਾਲ ਅਤੇ ਘਰ ਦੇ ਕੰਮ ਵੀ ਕਰਦਾ, ਆਪਦੇ ਡੈਡੀ ਨਾਲ ਵੀ ਹੈਲਪ ਕਰਾਉਂਦਾ।
ਪੋਤਰੇ ਵੱਲੋਂ U G C NET ਪ੍ਰੀਖਿਆ ਪਾਸ ਕਰਨ ਤੇ ਕੋਮਲ ਦੀ ਦਾਦੀ ਮਾਂ ਨੇ ਸੱਚੇ ਪਾਤਸ਼ਾਹ ਦਾ ਸ਼ੁਕਰਗੁਜ਼ਾਰ ਕੀਤਾ। ਇਸ ਦੌਰਾਨ ਉਹਨਾਂ ਨੇ ਕਿਹਾ ਕਿ
ਨਾਮ ਹੈ ਲਾਭ ਕੌਰ, ਪੋਤਾ ਮੇਰਾ। ਮੈਂ ਐਂ ਕਹਿੰਦੀ ਹਾਂ ਵੀ ਇਹ ਸੱਚਾ ਪਾਤਸ਼ਾਹ, ਇਹ ਜੀ ਕੱਲ੍ਹ ਦੀ ਖੁਸ਼ੀ ਮੇਰੇ 'ਤੇ ਆਈ ਹੈ, ਸਭ 'ਤੇ ਲਿਆਈ। ਅਤੇ ਮੇਰਾ ਪੋਤਾ ਬਹੁਤ ਚੰਗਾ, ਕੋਈ ਨਸ਼ੇ ਪਸ਼ਿਆਂ ਤੋਂ ਦੂਰ ਹੈ, ਕਿਸੇ ਪਾ ਇਸ ਰਾਹ ਨਹੀਂ, ਚੰਗੀ ਮਿਹਨਤ ਕਰਦਾ, ਪੜ੍ਹਾਈ ਦੇ ਵਿੱਚ ਹੈ ਗੁੜਿਆ ਹੋਇਆ। ਚੰਗੀ ਇਹਦੇ ਢਿੱਡ ਦੇ ਵਿੱਚ ਇਹ ਅਰਾਧਨਾ ਹੈ ਵੀ ਮੈਂ ਅੱਗੇ ਪਹੁੰਚਾਂ, ਮੈਂ ਆਪਣੇ ਮਾਂ ਪਿਓ ਦਾ, ਦਾਦੇ ਦਾਦੀ ਦਾ ਨਾਂ ਰੋਸ਼ਨ ਕਰਾਂ।
ਪੜ੍ਹਾਈ ਦੇ ਨਾਲ ਨਾਲ ਇਹਦੇ ਵੱਲੋਂ ਬੱਕਰੀਆਂ ਵੀ ਪਾਲੀਆਂ ਜਾ ਰਹੀਆਂ।
ਹਾਂ, ਪੜ੍ਹਾਈ ਦੇ ਨਾਲ ਇਹ ਬੱਕ ਬੱਕਰੀਆਂ ਦੇ ਕੰਨੀ ਵੀ ਹੱਥ ਮਾਰਦਾ ਹੈ, ਪੱਠੇ ਡੇਕਾਂ ਤੋੜਨ ਵੀ ਜਾਂਦਾ ਹੈ, ਆ ਕੇ ਆਪਦੇ ਪਿਓ ਦੇ ਅੱਗੇ ਵੀ ਹੁੰਦਾ ਵੀ ਆ ਗਿਆ ਮੇਰਾ ਪਿਓ ਕੰਮ ਕਰਕੇ, ਇਹਨੂੰ ਵੀ ਪਾਣੀ ਦਾ ਗਲਾਸ ਦਿੰਦਾ ਹੈ।
ਅਤੇ ਮੈਂ ਆ ਇਹਨਾਂ ਦੇ ਨਾਲ ਨਾਲ ਮੈਂ ਤੁਰੀ ਫਿਰਦੀ ਹਾਂ ਵੀ ਮੇਰੇ ਬੱਚੇ ਸੁਖੀ ਰਹਿਣ, ਇੱਥੋਂ ਲੰਘ ਜਾਣ, ਮੈਂ ਦੇਖ ਲਾਂ।
ਕਸਬਾ ਬੋਹੇ ਦੇ ਨੌਜਵਾਨ ਕੋਮਲ ਨੇ ਦੱਸਿਆ ਕਿ ਉਸਨੇ ਬੀਏ, ਬੀਐਡ ਅਤੇ ਇੰਗਲਿਸ਼ ਐਮਏ ਪਾਸ ਕੀਤੀ ਹੈ। ਇਸ ਦੇ ਬਾਅਦ ਉਸਨੇ U G C NET ਦੀ ਪ੍ਰੀਖਿਆ ਪਾਸ ਕੀਤੀ ਹੈ। ਉਸਨੇ ਦੱਸਿਆ ਕਿ ਮੁਸ਼ਕਲਾਂ ਉਸ ਨੂੰ ਕਾਫੀ ਆਈਆਂ, ਪਰ ਉਸ ਦੀ ਮਿਹਨਤ ਰੰਗ ਲਿਆਈ ਹੈ। ਉਸਨੇ ਦੱਸਿਆ ਕਿ ਉਸ ਕੋਲ ਦਸ ਤੋਂ ਬਾਰਾਂ ਬੱਕਰੀਆਂ ਹਨ। ਪਰਿਵਾਰ ਵਿੱਚ ਉਹਨਾਂ ਦੇ ਦਾਦੀ ਮਾਂ, ਮਾਤਾ ਪਿਤਾ ਜੀ ਅਤੇ ਭਰਾ ਨੇ ਹੱਲਾਸ਼ੇਰੀ ਦਿੱਤੀ ਹੈ। ਉਹ ਜਨਵਰੀ ਤੋਂ ਇਸ ਦੀ ਤਿਆਰੀ ਕਰ ਰਿਹਾ ਸੀ। ਮਾਨਸਾ ਤੋਂ ਹਰਕ੍ਰਿਸ਼ਨ ਸ਼ਰਮਾ ਦੀ ਸਪੈਸ਼ਲ ਰਿਪੋਰਟ, Punjabi Jagran.